ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਹੋਰ ਕਿਦਾਂ ਠੀਕ ਠਾਕ ਹੋ ਸਾਰੇ ਠੀਕ ਹੋਣੇ ਚਾਹੀਦੇ ਵਧੀਆ ਹੋਣ ਤੇ ਆਪਾਂ ਲੱਗੇ ਜੀ ਟਰਾਲੀ ਲਦਣ ਗੰਨੇ ਦੀ ਤੇ ਕੱਲ ਹੋਈ ਨਹੀਂ ਥੋੜੀ ਘਟ ਗਿਆ ਸੀ ਮੈਂ ਕਿਹਾ ਚਲ ਸਵੇਰੇ ਲਾਦ ਲਿਓ ਤੇ ਹੁਣ ਲੱਗੇ ਲਦਣ ਸੋਕ ਬੰਡ ਘੱਟ ਹੀ ਕੱਲ ਹੁਣ ਲਾਦ ਦੂਗਾ ਫਿਰ ਮਿਲ ਕੇ ਲੈ ਜਾਵਾਂਗੇ ਤੇ ਆਲੂ ਵੀ ਉਧਰ ਆਪਣੇ ਪੱਟਾ ਹੋਂ ਡੇ ਆ चलता पायालुआ का भी कम चेक लो जी ला दी पा इधर रोड ते हम ट्राली इतिया इधर गन्ना वाले चिल्लाया पिया लूगे ਇੱਥੇ ਕੱਤਾ ਦੇ ਤਾਂ ਟਰਾਲੀ ਖੜੀ ਹੈ ਲੋੜੀ ਹੋੜ ਗਈ ਆਪਾਂ ਮੱਕੀ ਵਾਲੀ ਮਸ਼ੀਨ ਕੋਲ ਚੱਲਦਾ ਪਿਆ ਇਹ ਮੱਕੀ ਬਜਾਈ ਦਾ ਜੀ ਕੰਮ ਵਧੀਆ ਬਣ ਰਿਹਾ ਹੈ ਲੱਗਾ ਪਿਆ ਰਵਿੰਦਰ ਬੀਜਣ ਆਪਾਂ ਵਾੜੀ ਦੇ ਹੀ ਮਿਲ ਕੇ ਟਰਾਲੀ ਖਾਲੀ ਕਰਾਉਣ ਖੰਡੇ ਤੇ ਪਹੁੰਚ ਗਏ ਸੱਟਾਂ ਡਈ ਜਦੋਂ ਮੈਂ ਪਹੁੰਚਿਆ ਸਮਝ ਲਓ ਮੋਕਦੇ ਤੇ ਚੋਟਾ ਵਾਜੀ ਗਿਆ ਬਾਕੀ ਇਹਨੂੰ ਲਈ ਤੇ ਅੰਦਰ ਆ ਗਏ ਟੈਂਪੀ ਪਹੁੰਚੇ ਬਾਬੇ ਦੀ ਮਹਿਰ ਨਾਲ ਅੱਜ ਆਪਾਂ ਲੱਗੇ ਲੈਨਟਰ ਪਹਣ ਸ਼ੁਰੂ ਕਰਨ ਦਾ ਦਾਸ ਹੋ ਗਈ ਹੈ ਜੀ ਤੇ ਕਰਦੇ ਸ਼ੁਰੂ ਹੁਣ ਆਪਾਂ ਕਰੋ ਜੇ ਕਰਾਂਗੀ ਪਾਈ ਬੰਨ ਨੂੰ ਲਾਗਾ ਕਰੋ ਜੇ ਕਰਾਂਗੀ ਭੈਣ ਕੋ ਵਗੈਰਾ ਵੀ ਲੈ ਕੇ ਸਾਰੀ ਬਾਕੀ ਆਪਣੇ ਦੋ ਮਸ਼ੀਨਾਂ ਲੱਗੀਆਂ ਇੱਕ ਆਹ ਲੱਗੀ ਇੱਕ ਉੱਧਰ ਲੱਗੀ ਦੋਹਾਂ ਦੇ ਨਾਲ ਪਾਉਗਾ ਹਨ ਇੱਕ ਨਾਲ ਟੈਂਪੋਲਰ ਨਾਲ ਇਹ ਦੋਹਾਂ ਦੇ ਨਾਲ ਪਾਉਗਾ ਲੈੰਟਰ ਵੱਡਾ ਵਾ ਇੱਕ ਪਾਸੇ ਨੂੰ ਹੈਗਾ 45 ਫੁੱਟ ਇੱਕ ਪਾਸੇ ਨੂੰ ਹੈ 110 ਫੁੱਟ ਠੀਕ ਇਹਨੀ ਲਵਾਈ ਪੰਦੀ ਹੈ ਦੀ ਇਹ ਦੀ ਜਦੋਂ ਅੰਗਲੈਂਡ ਵਿੱਚ ਕਹਿੰਦੇ ਹੀ ਵੱਡਾ ਸਲੇਬ ਵੱਡਾ ਸਲੇਬ ਪੈਣ ਲੱਗਾ ਅੱਜ ਲਓ ਜੀ ਬਾਬਿਓ ਕੱਟੀ ਕੰਕਰੀਟ ਪਾਣੀ ਫੇਰੂ ਜਦੋਂ ਲਾਉਂਦਾ ਹਾਂ ਸੜਕੀ ਕੰਮ ਲਾ ਟੱਕਰ ਹੋਈ ਹੋਇਆ ਕਰੋ ਜੇ ਕਰੋ ਸੇ ਲਓ ਜੀ ਬਾਬਿਓ ਆਪਣੇ ਲੱਗੇ ਹੋਏ ਆਲੂ ਪਟਣ ਇਹ ਹੁਣ ਬੋਰੀਆਂ ਲੱਦਣ ਦੇ ਆ ਬਾਕੀ ਲੈਂਟਰ ਵੀ ਪੈ ਗਿਆ ਅੱਜ ਆਪਣੇ ਨਿੱਬੜ ਗਿਆ ਕੰਮ ਲੈਂਟਰ ਦਾ ਵੀ ਬਾਕੀ ਖਲਾਰਾ ਖੂਰਾ ਵਾਧੂ ਪਿਆ ਹੋਇਆ ਕੱਲ ਨੂੰ ਸੰਭਾਂਗੇ ਫੇ ਤੇ ਰਵ ਲੱਗਾ ਹੋਇਆ ਗੋਰਾ ਪਰਣ ਬੋਰੀਆਂ ਜੇ ਬਾਹ ਪਈਆਂ ਵਾ ਚਿੱਤਨ ਵਾਲੀਆਂ ਲੋ ਜੀ ਆਪਾਂ ਪਹੁੰਚੇ ਆਂ ਜੀ ਆਲੂ ਵਾਲੇ ਖੱਤਿਆਂ ਦੀ ਛਿਗਾਈ ਕਰਨ ਆਉਣਾ ਸੀ ਬੰਦਿਆਂ ਨੇ ਹੁਣ ਆਲੂਆਂ ਦਾ ਕੰਮ ਆਪਣਾ ਨਿਪਟ ਗਿਆ ਪੱਟੇ ਗਏ ਸਾਰੇ ਤੇ ਛਿਗਾਈ ਕਰਨ ਆਉਣਾ ਸੀ ਉਹ ਕਹਿੰਦੇਵਾ ਦੋ ਤੇ ਲੱਗਿਆ ਆਪਾਂ ਹੋਣ ਹੁਣ ਪਤਲੇ-ਪਤਲੇ ਬਾਦ ਨੇ ਜਿੰਨੇ ਕਾ ਇਹ ਦਾਲੂ ਆ ਤੇ ਨਿਕਲੀ ਜਾਂਦੇ ਵਾਰ ਆਲੂ ਆ ਵਾ ਹੀ ਹੱਸ ਲੇ ਰਿਹਾ ਹੋਇਆ ਤੇ ਉਹ ਚਗਾਈ ਕਰੂਗੇ ਬੰਦੇ ساری ਲੱਗੀ ਪਈ ਜੀ ਲੈਵਰ ਸਿਗਾਈ ਕਰਨ ਆਲੂਆਂ ਦੀ ਇਦਾਂ ਆਲੂ ਉਹ ਹੱਥਾਂ ਦੇ ਰਿਹਾ ਹੋਇਆ ਇਦੋਂ ਸਾਈਡਾਂ ਤੋਂ ਜ਼ਿਆਦਾ ਜਿੱਥੇ ਡਿੱਗ ਰਾਨ ਕੇ ਚੱਕੀ ਦਾ ਤਾਂ ਉਹ ਸਾਈਡਾਂ ਤੇ ਜਿੱਦਾਂ ਦੇ ਇੰਨਾ ਜ਼ਿਆਦਾ ਵਾ ਬਾਕੀ ਉਧਰ ਲਈ ਰਹੀ ਹੋ ਗਈ ਹੈ ਇੱਕ ਵਾਰੀ ਇਹ ਤਾਂ ਵੀ ਅੱਧਾ ਘੋ ਗਿਆ ਇੱਕ ਵਾਰੀ ਬੰਦਿਆਂ ਦੀ ਬੱਸ ਹੋ ਜਾਂਦੀ ਹੈ ਵੇਜ ਜਾਂਦੇ ਆ ਕਈ ਗਾਦੇ ਗਾਦੇ ਇਹ ਲੱਗ ਜਾਂਦੇ ਆ ਚਗਾਈ ਕਰਨੇ ਇੱਥੇ। ਬਾਕੀ ਗੋਰਾ ਵੀ ਘਰਾਹ ਫੇਰਨ ਡਿਆ ਸੀ ਇੱਧਰ ਫੇਰ ਕੇ ਆ ਗਿਆ। ਆਸਕੇ ਫੇਰਦਾ ਹੀ ਹੁਣ ਖਾਂ ਚੱਲਾ ਫੇਰਨ। ਹੋ ਜੀ ਚਲਾਤਾ ਜੀ ਆਪਾਂ ਇੱਥੇ ਆਣ ਕੇ ਲੈਵਰ ਕਰਨੇ। ਰਾਤੇ ਸ਼ੁਰੂ ਲਗਾ ਪਿਆ ਬੱਲੂ ਚਲਾਉਣ। ਤੇ ਬਾਲਾਨੀ ਉਹ ਦਫਾਰ ਕੇ ਖੱਤਿਆਂ ਦੇ ਵਿੱਚ ਠੀਕ ਆ ਬਾ ਦੋਟ ਲਾ ਕੇ ਕੰਮ ਚੱਲ ਜਾਣਾ ਹੋਰ ਜਿਆ ਲੈਵਲ ਹੋ ਜਾਣਾ ਕੀ ਰੋ ਲੈਵਲ ਜਿਹਨੂੰ ਕਹਿੰਦੇ ਇਹ ਆ ਹੀਗਾ ਦੋ ਕੁ ਕਿੱਲਾਂ ਦਾ ਪਲਾਟ ਇਹ ਆ ਤੇ ਆਹ ਵਾਲਾ ਇਹ ਦੋ ਕੁ ਕਿੱਲਾਂ ਦਾ ਬਰਕੀ ਇਹ ਦਰਵਾ ਆ ਵਾਲਾ ਪਲਾਟ ਇਹ ਹੈਗਾ ਵਾ 5 ਕਿੱਲੇਆਂ ਦਾ ਔਰ ਟਰੈਕਟਰ ਚੱਲਣ ਡਿਆ ਜਿੱਥੋਂ ਤੱਕ ਉਹ ਬਾਟ ਇਧਰ ਪਾ ਤੋ ਤਿੱਥੇ ਉਹ ਹੋਲੈਂਡ ਆ ਉਧਰ ਤੱਕ ਮੈਂ ਨਿਯੋਰਾ ਉਹ ਉਧਰ ਤੱਕ ਇਹ ਪੰਜਾਂ ਦਾ ਇੱਕ ਕਰਨਾ ਵਾ ਤੇ ਆ ਦੋ ਦਾ ਇੱਕ ਕਰ ਦੇਣਾ ਕਿੰਦੇ ਬਾਕੀ ਲੱਗ ਜਾਣਾ ਇੱਥੇ ਟਾਈਮ ਅੱਜ ਹਮਝ ਲੋ ਪੰਜਾਂ ਦਾ ਪੰਜ ਘੰਟੇ ਚ ਤੇ ਦੋ ਇਹ 7-8 ਕਿੰਡ ਲੱਗੀ ਜਾਣੇ ਬਾਕੀ ਦੇਖੋ ਜੇ ਜਲਦੀ ਜੰਬੜ ਗਿਆ ਜਲਦੀ ਨਵਟਿਓ ਲਓ ਜੀ ਆਪਾਂ ਆ ਗਏ ਅਸੀਂ ਰਾਹੇ ਕੋਲ ਚੱਲਦਾ ਪਿਆ ਜੀ

ਆਨ ਉੱਪਰ ਚੱਲਦਾ ਪਿਆ ਲਓ ਜੀ ਪਹੁੰਚੇ ਹੀ ਆਪਾਂ ਕਰਾ ਰਹੇ ਬਿਲਕੁਲ ਚਲਦਾ ਪਿਆ ਸੀ ਇੱਧਰ ਹੁਣ ਆਇਆ ਦੋ ਗਿੱਲਿਆਂ ਦਾ ਪਲਾਟ ਆ ਜਿਹਦੇ ਵਿੱਚ ਲੱਗੇ ਹੋਏ ਦੋ ਢਾਈ ਗਿੱਲਿਆਂ ਦਾ ਹੁਣ ਢਾਈ ਹੀ ਹੋਣੇ ਆ ਤੇ ਚਲਦਾ ਪਿਆ ਸਿੰਗਲ ਹੋ ਗਿਆ ਵਾ ਫਾੜ ਡਬਲ ਕਰਨਾ ਹੁਣ ਬਾਅਦ ਚ ਤੇ ਇੱਕ ਹੋਰ ਰਹਿ ਗਿਆ ਇਹ ਆਵਲਾ ਇਹ ਤੋਂ ਬਾਅਦ ਚ ਕਰਦੇ ਆ ਇੱਕੋ ਪਰਲੇ ਪਾਸੇ ਵਾਲਾ ਕਰਤਾ ਵਾ ਕੀ ਆਪਾਂ ਪਹੁੰਚੇ ਗੋਰੇ ਲਈ ਲੈ ਕੇ ਸਮਾਨ ਖਾਣਾ ਪੀਣਾ ਇਹ ਹੁਣ ਪਾਊਗਾ ਤੇ ਉਹ ਤੇ ਟਰਾਲੀ ਵੀ ਲੱਦ ਹੋਣ ਦੀ ਨਾਲੇ ਆਪਾਂ ਟਰਾਲੀ ਲਦਾ ਦੀ ਇਹ ਬੰਦਾ ਹੈ ਨਹੀਂ ਹੋਰ ਕੋਈ ਨਾਲ ਨਾਲੇ ਉਹ ਲੱਤੀ ਜਾਊਗੀ ਗੇ ਹੀ ਆਪਾਂ ਜੀ ਮਿਲਦ ਵਿੱਚ ਟਰਾਲੀ ਖਾਲੀ ਕਰਾਉਣ ਤੇ ਮੀਂਹ ਦਾ ਵਰਕੇ ਰਾਤੀ ਆਪਾਂ ਲੈ ਗਏ ਅਸੀਂ ਵਲੋਗ ਬਣਿਆ ਨਹੀਂ ਮੀਂਹ ਬਹੁਤ ਪੈਂਦਾ ਸੀ ਤੇ ਉਹ ਤੋਂ ਖੜੀ ਕਰਕੇ ਚੱਲ ਗਏ ਸੀ ਤੇ ਸਵੇਰੇ ਇਹਨਾਂ ਦਾ 3 ਵਜੇ ਕੁੰਨਾ ਆ ਗਿਆ ਨੰਬਰ ਆ ਗਿਆ ਤੁਹਾਡਾ ਆ ਜੋ ਕਿ ਟਰਾਲੀਆਂ ਦੂਧੀਆਂ ਥੋੜੀਆਂ ਹੀ ਆ ਮਿਲਦ ਵਿੱਚ ਤੇ ਹੈਗਾ ਨਹੀਂ ਕੋਈ ਵੀ ਨਾਲ ਤੋ ਗੇਤ ਕਰਕੇ ਉਹ ਹੁਣ ਕਰ ਕਰਕੇ ਸੱਤੀ ਜਾਂਦੇ ਜੀ ਰੈਗ ਨੂੰ ਆਇਆ ਤਾਂ ਆਪਾਂ ਨਾਲ ਹੀ ਚੱਲ ਵੀ ਦੂਜਾ ਅੰਦਰ ਲੰਘ ਕੇ ਆ ਟਰਾਲੀ ਹੁਣ ਆਪਣੇ ਮੁਰੇ ਲੱਤਣੀਆਂ ਟਰਾਲੀਆਂ ਇੱਕ ਦੋ ਤਿੰਨ ਚਾਰ ਚਾਰ ਟਰਾਲੀਆਂ ਲੱਗ ਕੇ ਪੰਜਵੀਂ ਆਪਣੀ ਦੀ ਵਾਰੀ ਆਉਂਦੀ ਆ ਤੇ ਆਪਾਂ 3 ਵਜੇ ਪੁਨਾ ਦਾ ਸਾਢੇ 3 ਪਹੁੰਚ ਗਏ ਆ ਤੇ ਉਹਨਾਂ ਵਾਰ ਘੰਟਾ ਕਿ ਜੇ ਆਪਾਂ ਵੇਲੇ ਹੋ ਜਾਣਾ 1 ਘੰਟਾ ਲੱਗੂਗਾ ਘੰਟਾ ਤਿੰਨ ਨੂੰ ਉੱਤ ਲੱਗ ਜਾਣਾ ਲਾਉਣ ਨੂੰ ਘੰਟੇ ਡੇਢ ਘੰਟੇ ਕਿ ਵੇਲੇ ਹੋ ਜਾਣਾ ਕਿਉਂਕਿ ਹੁਣ ਮੈਦੂ ਸਲੋ ਬਹੁਤ ਆ ਜਲਦੀ ਜਦੋਂ ਸਲੋ ਆ ਜਦੋਂ ਹੁਣ ਇਹਨੂੰ ਰਿਪੇਅਰ ਮੰਗਦੀ ਬਈ ਆ ਇਹਦੀ ਰਿਪੇਅਰ ਇਹਨਾਂ ਨੇ ਕਰਨੀ ਇੱਕ 20-25 ਘੰਟੇ ਲਈ ਰੋਕ ਦੇਣ ਤੇ ਆ ਤਾਂ ਚਲੋ ਤੇ ਉਸ ਫੇਅਰ ਕਰੂਗੇ ਫੇਅਰ ਸਪੀਡ ਹੈ ਦੀ ਤੁਹਾਨੂੰ ਹੁਣ ਬੜੀ ਸਲੋ ਹੋ ਗਈ ਬੋ ਦੇਖੋ ਚੇਨ ਦੀ ਹੈ ਜਿਹੜੀ ਚੱਲਦੀ ਹੁੰਦੀ ਹੈ ਉਸ ਤਰ੍ਹਾਂ ਦੀ ਬਹੁਤ ਸਲੋ ਤਰ੍ਹਾਂ ਦੀ ਹੈ ਉਹ ਚੇਨ ਤੇ ਹੁਣ ਤਲਾ ਜਾ ਉੱਧੇ ਹੀ ਫੜ ਗਈ ਹੈ ਤੇ ਹੁਣ ਆਪਾਂ ਕਰਾਉਣੀ ਖਾਲੀ ਟਰਾਲੀ ਫੇਰ ਬਾਕੀ ਕਿੰਨਾ ਵਕਟ ਟਾਈਮ ਲੱਗਦਾ ਲਗੋ ਮੀਨ ਹੈ ਬਹੁਤ ਕੰਮ ਕਰਾਉ ਕੀਤਾ ਸਾਰੇ ਪਾਸੇ ਚਿਕੜੀ ਚਿਕੜਾ ਕੱਲ ਸਾਰਾ ਦਿਨੀ ਨਹੀਂ ਪੈਂਦਾ ਰਿਆ ਤੇ ਆ ਵੀ ਬਹੁਤ ਅਜੇ ਤਾਂ ਮੱਕੀਆਂ ਬੀਜਿਆਂ ਦਾ ਵੀ ਨਹੀਂ ਕੰਮ ਚੱਲਣਾ ਮੇਰੇ ਸਹਾਨਾ ਤਿੰਨ ਤਿੰਨ ਚਾਰ ਦਿਨ ਨਹੀਂ ਚੱਲਣਾ ਕਿਉਂਕਿ ਤੇ ਪਹਿਲੋ ਮਾੜੇ ਮੋٹے ਸੁੱਕੂਗੇ ਧੁੱਪਾਂ ਲੱਗੂਗਾ ਸੁੱਕੂਗੇ ਫੇਰ ਕਿਤੇ ਵਗਣੇ ਆ ਕਤੇ ਗਿੱਲੇ ਹੋਗੇ ਕਤੇ ਪਾਣੀ ਖੜਕੇ ਆ ਇੰਨੇ ਗਿੱਲੇ ਹੋਗੇ ਹੁਣ ਮਾੜੇ ਮਾੜੇ ਸੁੱਕੂਗੇ ਫੇਰ ਖੋਲੂਗੇ ਫੇਰ ਕਿਤੇ ਕੰਮ ਚੱਲਣਾ ਆਪਣੇ ਵੀ ਤਿਆਰ ਹੀ 10 12 ਕਾ ਕਿੱਲੇ ਮੱਕੀ ਬੀਜਾਂ ਨਾਲ ਉਹ ਵੀ ਹੁਣ ਦੁਬਾਰਾ ਕਰਨੇ ਪੈਣਾ ਸਾਰਾ ਕੁਝ ਨਹੀਂ ਤਾਂ ਬੀਜੀ ਜਾਣੀ ਨਹੀਂ ਪਿਆਈ ਬਹੁਤ ਆ ਕੱਲ ਤਾਂ ਗੜੇ ਵੀ ਪੈ ਗਏ ਨਾਲ ਵਾਵਾਏ ਆਂਡਾ ਵਾਵਾ ਹੋ ਗਈ ਗੜਿਆਂ ਦਾ ਕਰਕੇ ਵੀ ਬਾਕੀ ਤੋਂ ਮਾਣ ਦੇਖੋ ਕਿਤਾ ਜਾਂਦਾ ਕੋਟ ਇਹ ਹਜਰਦੀ ਜਾਂਦੀ ਆ ਅੰਦਰ ਇਹ ਦੋ ਤੱਲੇ ਨੂੰ ਆ ਗਿਆ ਅੰਦਰ ਆ ਦੇਖੋ ਇਹ ਜੇ ਇਧਰ ਇਹਨਾਂ ਨੂੰ ਹੋਰ ਉੱਚਾ ਥੋੜਾ ਆ ਇਹ ਉੱਪਰ ਉੱਪਰ ਤਾਂ ਨੂੰ ਲੰਘ ਜਾਏ ਇਹਦਾ ਤੋਂ ਹਾ ਥੱਲੇ ਆਉਣਾ ਚਲੋ ਲਾਤੀ ਮੈ ਲੱਗੇ ਮਹਾ ਚੱਲਣ ਰਹੀ ਆ ਹੋ ਗਈ ਟਰਾਲੀ ਖਾਲੀ ਕੰਮ ਚਲੋ ਉਧਰੋਂ ਹੋ ਗਈ ਆ ਜਬਾ ਸਾਹੀ ਲਾਉਂਦੇ ਪਏ ਆ ਜਿੰਦਰ ਲਾਈ ਜੀ ਲੋ ਜਿੱਦਨੇ ਵਦਨੇ ਆਏ ਤਾਂ ਵੀ 10 ਤੋਂ ਕੁਵਾਂਟਲ ਵੱਟ ਕਿਲੇ ਆਇਆ ਪਾਇਦਰੋਂ ਤੇ ਉਹਨਾਂ ਦਾ ਰੋਲਾ ਚੱਲ ਰਿਹਾ ਅੰਦੀ ਨਾ ਵੇਖਣ ਕਿ ਉਹ ਤੇ ਲਾ ਦੇ ਦੀਆਂ ਕੋਈ ਇੱਧਰ ਕਰਨਾ ਕਰਦੇ ਜਿੱਦਾਂ ਤੇ ਟੋਕੇ ਜਾਂਦੇ ਆ ਜਿਹੜੇ ਵੱਟ ਦੇ ਅਗਨੇ ਉੱਧਰ ਉੱਪਰ ਬੰਦਾ ਚਲਾਉਂਦਾ ਵਾ ਉਹ ਜੀ ਲੋ ਜੀ ਬਾਬਿਓ ਲੱਗੇ ਆਂ ਇਹ ਕੱਲ ਮੀਂਹ ਪੋ ਪੈ ਗਿਆ ਸੀ ਤੇ ਖੱਤੇ ਸੁੱਕੇ ਪਏ ਹੀ ਐ ਇਹਨੂੰ ਸਾਰੇ ਹੋ ਗਏ ਗਿੱਲੇ ਤੇ ਫੋਲਣ ਇਹਨਾਂ ਨੂੰ ਹੜਾ ਨਾਲ ਤੇ ਹੜਾ ਨਾਲ ਫੋਲ ਦਈਏ ਇਹਨਾਂ ਨੂੰ ਨਾਲੇ ਤੇ ਬਾਕੀ ਇਹ ਤੇਰੀ ਆਪਣਾ ਰਾਹ ਹੀ ਦਾ ਜਿੱਦਾਂ ਇਹ ਖਾਲੀ ਹੀ ਇੱਥੋਂ ਦੀ ਪਾਈ ਹੋਈ ਤੇ ਉਹ ਮਿੱਟੀ ਸੀਗੀ ਛਡੋਣੀਆਂ ਨੂੰ ਰਾਹ ਨੂੰ ਰਾਹ ਛੋਟਾ ਰਹਿ ਗਿਆ ਜੀ ਐਸ ਕਰਕੇ ਮਿੱਟੀ ਛਡਾਉਂਦੇ ਆ ਇੱਧਰ ਤੇ ਲੱਗਾ ਹੋਇਆ ਗੋਰਾ ਪੌਣ ਫੋਲ ਦਿੰਦਾ ਸਾਰਿਆਂ ਨੂੰ ਆਲੂ ਹਜੇ ਵੀ ਬਹੁਤ ਨਿਕਲੀ ਜਾਂਦੇ ਥੱਲੇਉ ਲਓ ਜੀ ਬਾਬਿਓ ਚੱਲਦਾ ਵੇ ਇਹ ਲੈਵਲ ਲੈ ਚੱਲ ਲੈਵਲ ਇਹ ਇਹ ਦੇ ਵਿੱਚ ਸਵੇਰ ਦਾ ਚੱਲਦਾ ਪਿਆ 7 ਵਜੇ ਦਾ ਇਹ ਸੇਲ ਗਿੱਲਿਆਂ ਦਾ ਵਾ ਤੇ ਇਹਦੇ ਵਿੱਚ ਫਰਕ ਵਾਵਾ ਹੀ ਗਾ ਜਿੱਦਾਂ ਇਹਨੂੰ ਵੇਖੀ ਗੱਲ ਨਾ ਹੋਣਾ ਆਪਾਂ ਤੇ ਫਰਕ ਬੋਹੀਏ ਖੱਤੇ ਦੇ ਵਿੱਚ ਤੇ ਹੁਣ 7 ਵਜੇ ਦਾ ਚੱਲਦਾ ਪਿਆ ਹੁਣ ਵੱਜ ਗਏ 3 ਬਾਕੀ ਹਜੇ ਲਾਜਣਾ ਹਜੇ ਮੇਰੇ ਨਾਲ 1 ਘੰਟਾ ਕੋਰ ਜਿੱਦਾਂ ਸਿੰਗਲ ਫੇਰ ਦਾ ਪਿਆ ਵਾ ਸਿੰਗਲ ਫੇਰ ਕੇ ਫਿਰ ਦੂਰ ਲਾਊਗਾ ਇੱਥੋਂ ਦਮਤੀ ਇੱਥੇ ਸਾਰੀ ਕਿੱਤਰੋਂ ਜਿਦਾਵਲਾ ਉੱਚਾ ਹੀ ਇਸ ਸਾਈਡ ਹੈ ਦੋ ਬਗਲੇ ਵਿੱਚ ਹੀ 3 ਗੱਲੇ ਇੱਕ ਗੱਡੀ ਦੇ ਤੇ ਆਏ ਖਾਤਾ ਪਿਆਲੇ ਵਾਲੇ ਅਸੀਂ ਕਰੋ ਸਾਨੂੰ ਫੇਟੇ ਉੱਤਰ ਗਏ ਆ ਤੇ ਇਧਰੋਂ ਗਿੱਲਾ ਵੀ ਨਿਕਲ ਆਇਆ ਬਹੁਤ ਇਸਧਰ ਲਈ ਹੈ ਕਿ ਉੱਧਰ ਲਈ ਦੇਖੋ ਸਪੀਸ਼ੀਅਲ ਵੀ ਇਧਰ ਹੁਣ ਵਾਹ ਵਾਹ ਕੇ ਖਿੱਤੀ ਆ ਗਿੱਲਾ ਨਿਕਲ ਆਇਆ ਬਹੁਤ ਸੰਭੀ ਲੋ ਇੱਕ ਵਾਰ ਖੀ ਗਈ ਆ ਸਾਰੀ। ਨਾ ਇਹ ਹੋਇਆ ਨਾ ਇਹ ਸਾਰਾ। ਲੋ ਜੀ ਬਾਬਿਓ ਜਿੱਦ ਤਰ੍ਹਾਂ ਆਪਾਂ ਕਰਦੇ ਪਈ 11 ਕਰਦੇ ਤੇ ਜਿਹੜੇ ਆਪਣੇ ਜਿੱਦਾਂ ਕਰਨ ਲਾ ਹੋ ਗਿਆ ਇਸੇ ਢੇਲੇ ਵਾਲਾ ਪਲਾਟ ਤੇ ਬਾਅਦ ਵਿੱਚ ਮਲੇਜ ਲਾਇਆ ਸੀਗਾ। ਜਿਹੜੀ ਅਜਿੱਤੀ ਕੱਟੂਨੀ ਹੈ ਇਹ ਬਾਗ ਵਿੱਚ ਹੁਣ ਬਾਕੀ ਇੱਕ ਵਾਰੀ ਬਾਗ ਹੈ ਹਾਂ ਜੀ ਲੈ ਜੱਲੇ ਵੇਦਾ ਕੰਮ ਰਾਤ ਲੱਗ ਜਾ ਲੱਗ ਜਾਣੀ ਅੱਜ ਸਾਰੀ ਮੱਝਾਂ ਨੇ 2-3 ਸਾਡੇ 12 ਤਾਂ ਹੋ ਗਏ ਆ ਲੱਗਾ ਹੋਇਆ ਹਰਮਨ ਫੇਰ ਨਾ ਆ ਗਿਆ ਜੀ ਨਾਲੇ ਚੱਲ ਹੈਲਪ ਕਰਾ ਦੂਗਾ ਸਵੇਰ ਦੇ ਲੱਗੇ ਹੋਏ ਚਲੋ ਹਣ ਲੱਗਾ ਹੈ ਇਸ ਨੂੰ ਇਦਾ ਫੇਰ ਨਾ ਤੇ ਚੱਲਾ ਹੁਣ ਕੋਰਾ ਤੇ ਕੋਨਾ ਪਾ ਫੇਰਦੇ ਆ ਇੱਥੇ ਇੱਥੇ ਹੈਗੇ ਆ 4-5 ਕਿੱਲੇ 5 ਕਿੱਲੇ ਆ ਸ਼ਾਇਦ ਕਿੰਦਾ ਕਿ ਨਾਲੇ ਥੋੜੇ ਚੱਲਾਵਾ ਤੇ ਚੱਲਰਾ ਇਹ ਤੇ ਆਪਾ ਕਰਦੇ ਲੈਵਲ ਇਸੂ ਇਹਦਾ ਲੱਗਾ ਹੋਇਆ ਇੱਥੇ ਨਵੇਂ ਲੋ ਉਧਰ ਹੀ ਗਦੇ ਫੇਰ ਦਾ ਬਾਜੇ ਨੇ ਇੱਥੇ ਰਿਆ ਗਿਆ ਵੀ ਖੱਤੀ ਖੱਤਾ ਆ ਫੇਰ ਤਾਂ ਇੱਕ ਆਵਲਾ ਬਹੁਤ ਕੱਟੇ ਗੇੜੇ ਲੌਂਡ ਰਹੇ ਹੁਣ ਆਪਾਂ ਕੱਟੇ ਵਧੀਆ ਵਾ ਇਹ ਟੈਕਲ ਬਹੁਤ ਵਧੀਆ ਬਣਾਏ ਤਾਲੂ ਵਾਲਿਆ ਸੁੱਕੇ ਪੈ ਕੱਤੇ ਨਾਲੇ ਦਾ ਇਹ ਫਾਇਦਾ ਦਾ ਸੁੱਕੇ ਖੱਤਿਆਂ ਦਾ ਲੈਵਲ ਵਧੀਆ ਹੈ। ਗੋਜੀ ਬਾਬਿਓ ਚੱਲਦਾ ਪਿਆ ਹੀ ਲੈਟ ਲੈਵਲ ਤੇ ਕਹਾ ਹਰਵਿੰਦਰ ਦੇ ਘਰ ਤੇ ਛੇਰ ਲੋਂਦਾ ਰਿਹਾ ਵੇ ਇਹਦੇ ਵਿੱਚ ਮਿੱਟੀ 바ਵਾ ਸੇਚ ਹੋਈ ਹੈ ਖੱਤੇ ਦੇ ਵਿੱਚ 12 ਬਚ ਗਿਆ ਤੇਲ ਡਰ ਗਿਆ ਥੋੜਾ ਤੇਲ ਆਪਾਂ ਲੈ ਕੇ ਆ ਗਏ ਇੱਕ ਤੇਲ ਪਾਉਣੇ ਆ ਪਿਓ ਹੋ ਗਿਆ ਇਹ ਤੇ ਲੈਵਲ ਟਾਈਮ ਬਹੁਤ ਲੱਗ ਗਿਆ ਹੁਤਾ ਸਾਡੇ ਤਾਂ ਨਾ ਹੋਵੇ ਹੁਣ ਤੜਗੇ ਤੇ ਲੈਵਲ ਕਰਦੇ ਨੂੰ ਤੇ ਉਦਾਂ ਹੁਣ ਇਹਨੂੰ ਜ਼ੀਰੋ ਲੈਵਲ ਹੋ ਗਿਆ ਇੱਥੇ 8 ਵਜੇ ਦਾ ਚੱਲਦਾ ਏ ਖੱਤੇ ਦੇ ਵਿੱਚ 8 ਤੋਂ ਆਪੇ ਲਾਲੂ ਸਾਹਿਬ ਕਿੰਨਾ ਟਾਈਮ ਲੱਗ ਗਿਆ 8:30 ਵਜੇ ਤੱਕ part